ਬੈਂਗਣ ਦੀ ਸਬਜ਼ੀ ਨਾ ਬਹੁਤੇ ਲੋਕਾਂ ਨੂੰ ਖਾਣੀ ਪਸੰਦ ਨਹੀਂ ਹੁੰਦੀ। ਸੋ ਅੱਜ ਅਸੀਂ ਬਣਾਉਣੀ ਹੈ ਬੈਂਗਣ ਦੀ ਸਬਜ਼ੀ, ਪਰ ਨਵੇਂ ਤਰੀਕੇ ਨਾਲ। ਉਹਦੇ ਲਈ ਮੈਂ ਲੈ ਲਿਆ ਸਭ ਤੋਂ ਪਹਿਲਾਂ ਇੱਕ ਬੈਂਗਣ। ਸੋ ਨੈਕਸਟ ਹੈਗਾ ਵਾ ਧਨੀਆ, ਥੋੜਾ ਜਿਹਾ ਪੁਦੀਨਾ ਤੇ ਆਪਾਂ ਨੇ ਅੱਧਾ ਨਿੰਬੂ ਲੈ ਲੈਣਾ ਵਾ, ਥੋੜਾ ਜਿਹਾ ਲੈ ਲੈਣੇ ਨੇ ਆਪਾਂ ਨੇ ਲਸਣ ਤੇ ਹਰੀ ਮਿਰਚ। ਤੋਂ ਨਾਲ ਇਹਦੇ ਵਿੱਚ ਪਾਵਾਂਗੇ ਲੂਣ ਤੇ ਮਿਰਚ। ਇਹ ਹੈਗੀ ਹੈ ਸਾਡੇ ਕੋਲ ਰੈੱਡ ਚਿੱਲੀ ਪਾਊਡਰ, ਇਹ ਆਪਸ਼ਨਲ ਆ, ਤੁਸੀਂ ਪਾਉਣਾ ਪਾ ਲਿਓ, ਅਦਰਵਾਈਜ਼ ਸਕਿਪ ਕਰ ਸਕਦੇ ਹੋ। ਜਿਹੜੇ ਅਸੀਂ ਗ੍ਰੀਨ ਮਸਾਲੇ ਲਏ ਸੀ ਨਾ, ਉਹਨਾਂ ਸਾਰਿਆਂ ਨੂੰ ਇੱਕ ਬਲੈਂਡਰ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਬਲੈਂਡ ਕਰਤਾ, ਵਿੱਚ ਇਹ ਕਰਤਾ ਲੂਣ ਮਿਰਚ ਐਡ। ਸੋ ਨੈਕਸਟ ਆਪਣਾ ਜਿਹੜਾ ਹੈਗਾ ਬੈਂਗਣ, ਉਹਨੂੰ ਆਪਾਂ ਨੇ ਇਦਾਂ ਗੋਲ-ਗੋਲ ਕੱਟ ਲੈਣਾ ਆ। ਆਪਾਂ ਨੇ ਹੁਣ ਜਿਹੜੇ ਆਪਣੇ ਬੈਂਗਣ ਕੱਟੇ ਸੀ, ਉਹਨਾਂ ਦੇ ਉੱਪਰ ਥੋੜਾ ਜਿਹਾ ਲੂਣ ਤੇ ਹਲਦੀ ਪਾ ਦੇਣੀ ਆ। ਬੈਂਗਣਾਂ ਨੂੰ ਪਿਆਂ ਨੂੰ ਨਾ 5 ਤੋਂ 7 ਮਿੰਟ ਹੋ ਚੁੱਕੇ ਨੇ। ਸੋ ਹੁਣ ਆਪਾਂ ਨੇ ਲੈ ਲਿਆ ਇੱਕ ਪੈਨ, ਤੁਸੀਂ ਤਵਾ ਵੀ ਲੈ ਸਕਦੇ ਜੇ ਤੁਹਾਡੇ ਕੋਲ ਵੱਡਾ ਤਵਾ ਹੈਗਾ ਆ। ਸੋ ਉਹਦੇ ਵਿੱਚ ਹੁਣ ਮੈਂ ਯੂਜ਼ ਕਰਨਾ ਆ ਤੇਲ ਨੂੰ ਨਾ ਥੋੜਾ ਜਿਹਾ ਗਰਮ ਕਰਨ ਤੋਂ ਬਾਅਦ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜੇ ਬੈਂਗਣ ਸੀਗੇ ਉਹਨੂੰ ਇਹਦੇ ਵਿੱਚ ਰੱਖ ਦੇਣਾ ਇਦਾਂ ਸਾਰੇ। ਜਦੋਂ ਆਪਣੇ ਬੈਂਗਣ ਨਾ ਇਦਾਂ ਬਰਾਊਨ ਹੋ ਗਏ ਤੇ ਇਹ ਚੰਗੀ ਮਤਲਬ ਬਹੁਤ ਸੋਹਣੀ ਤਰ੍ਹਾਂ ਭੁੰਨ ਹੋ ਗਏ ਨੇ, ਤਾਂ ਹੁਣ ਜਿਹੜਾ ਆਪਾਂ ਨੇ ਮਸਾਲਾ ਬਣਾਇਆ ਸੀਗਾ ਗ੍ਰੀਨ ਵਾਲਾ, ਸੋ ਇਹਦੇ ਵਿੱਚ ਆਪਾਂ ਨੇ ਹੁਣ ਉਹ ਵਾਲਾ ਮਸਾਲਾ ਐਡ ਕਰਨਾ ਆ। ਤੇ ਥੋੜਾ ਜਿਹਾ ਉਸ ਤੋਂ ਪਹਿਲਾਂ ਆਪਾਂ ਪਾਵਾਂਗੇ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਆਇਲ ਆਪਾਂ ਆਲਰੇਡੀ ਪਾਇਆ ਹੋਇਆ ਸੀ, ਤਾਂ ਕਰਕੇ ਹੋਰ ਪਾਉਣ ਦੀ ਲੋੜ ਨਹੀਂ ਹੈਗੀ। ਤੇ ਨਾਲ ਹੀ ਆਪਾਂ ਨੇ ਉਹਦੇ ਵਿੱਚ ਐਡ ਕਰ ਦੇਣਾ ਆਪਣਾ ਗ੍ਰੀਨ ਵਾਲਾ ਮਸਾਲਾ। ਤੇ ਸਾਰੇ ਬੈਂਗਣ ਆਪਾਂ ਨੇ ਇਹਦੇ ਵਿੱਚ ਮਿਕਸ ਕਰ ਲਏ। ਸੋ ਉਹਨੂੰ ਹੁਣ ਫਿਰ ਆਪਾਂ 1 ਤੋਂ 2 ਮਿੰਟ ਦੇ ਲਈ ਇਦਾਂ ਹੀ ਪੈਨ ਦੇ ਵਿੱਚ ਪਏ ਰਹਿਣ ਦਾਂਗੇ। ਤੇ ਗੈਸ ਜਿਹੜੀ ਉਹ ਆਪਾਂ ਨੇ ਕਰ ਦੇਣੀ ਹੈ ਮੀਡੀਅਮ ਤੋਂ ਸਿਮ। ਬੈਂਗਣ ਤੇ ਮਸਾਲੇ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਥੋੜੀ ਦੇਰ ਲਈ ਢੱਕ ਕੇ ਰੱਖਾਂਗੇ। ਬੈਂਗਣ ਦੀ ਸਬਜ਼ੀ ਹੈ ਜਿਹੜੀ ਉਹ ਬਣ ਗਈ ਆ। ਸੋ ਹੁਣ ਇਹਨੂੰ ਤੁਸੀਂ ਪਰੌਂਠਿਆਂ ਦੇ ਨਾਲ ਜਾਂ ਫਿਰ ਸਟੀਮ ਰਾਈਸ ਦੇ ਨਾਲ ਖਾ ਸਕਦੇ ਹੋ ਤੇ ਨਾਲ ਆਪਾਂ ਇਹਦੇ ਨਾਲ ਲੈ ਲਾਂਗੇ ਦਹੀਂ।